ਫਿਕਸ ਹਵਾਨੇ ਦੀ ਆ, ਸੋਹਣਾ ਮਿੱਤਰੋ ਥਣ ਆ। ਇਹ ਸੂਆ ਇਹਦਾ ਕਿਹੜਾ ਹੋਊਗਾ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਬੋਲਾ ਹੋਊ?
ਇਹਦੇ ਥੱਲੇ ਹੁਣ ਹੈਗਾ ਗਾ 10 ਕਿਲੋ ਜੀ।
10 ਕਿਲੋ ਬੋਲਾ। ਮਗਰ ਬੱਚਾ ਕੀ ਆ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ, 10 ਕਿਲੋ ਬੋਲਾ।
ਹਾਂਜੀ।
ਕੋਈ ਦੋ ਟਾਈਮ ਤਸੱਲੀ ਕਰਨਾ ਚਾਹੁੰਦਾ ਹੋਵੇ?
ਕਰ ਲੈ ਜੀ, ਕਰ ਲੈ, ਜਮਾ ਕਰ ਲੈ ਕੋਈ ਨਹੀਂ।
ਓਕੇ।
ਹਾਂ, ਸੁਬਾਹ ਚੋਈਆਂ ਇਹ 6 ਵਜੇ।
ਓਕੇ।
6 ਤੋਂ 6 ਜਦੋਂ ਮਰਜੀ ਅਗਲਾ, ਜਦੋਂ ਸਾਡੇ ਨਾਲ ਸਾਈ ਹੋ ਗਈ।
ਹਾਂਜੀ।
ਹੱਥ ਨੇ 6 ਵਜੇ ਚੋ ਲਏ, ਉਹਨੂੰ ਦੁੱਧ ਨਾ ਮੰਨੇ।
ਓਕੇ।
ਤੜਕੇ 6 ਵਜੇ ਆ ਕੇ ਚੋ ਲਿਆ।
ਹਾਂ, ਉਹ ਜਿਹੜਾ ਦੂਜਾ ਦੁੱਧ ਹੋਊਗਾ ਉਹ ਸਹੀ ਮੰਨਿਆ ਜਾਊਗਾ।
ਹਾਂ ਵਾਹ, ਡੰਗ ਤੋਂ ਡੰਗ ਦਾ ਮੰਨ।
ਹਾਂ, ਠੀਕ ਆ। ਰੇਟ ਇਹਦਾ ਫਿਰ ਕੀ ਕਰਤਾ ਜੀ?
ਇਹਦਾ ਰੇਟ ਕੋਈ ਸਵਾ ਨਹੀਂ, ਦੂੜ ਨਹੀਂ।
ਹਾਂਜੀ।
ਇਹਦਾ 95,000 ਰੁਪਏ ਰੇਟ।
ਰੇਟ 95 ਆ ਮਾਨ।
ਹਾਂਜੀ,
ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੂਚ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਸਰਜੀਤ ਪ੍ਰੇਮੀ ਦੇ ਘਰੋਂ ਆਪਾਂ ਦੋ ਨਗ ਦਿਖਾਵਾਂਗੇ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਤੇ ਕੱਲੇ ਕੱਲੇ ਪਸ਼ੂਆਂ ਦੀ ਆਪਾਂ ਮਿੱਤਰੋ ਡਿਟੇਲ ਦੇਵਾਂਗੇ। ਜੇ ਆਪਾਂ ਪਹਿਲੇ ਗੱਲ ਕਰੀਏ ਮੁੱਲ, ਬਹੁਤ ਸੋਹਣੀ ਮੱਝ ਹੈ, ਸਿੰਗਾਂ ਦੀ ਵੀ ਸੇਪ ਹੈ, ਵਜਨ ਵੀ ਚੰਗਾ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਰੇਟ ਆਪਾਂ ਪੂਰੇ ਖਿੱਚ ਕੇ ਜੇ ਕਰਾਵਾਂਗੇ ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਮਿੱਤਰੋ ਤਸੱਲੀ ਲੈ ਕੇ ਹੀ ਵੀਡੀਓ ਬਣਾਉਣੇ ਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਵੀ ਕਦੋਂ ਕਿ ਸੂਈ ਹੈ ਤੇ ਕਿੰਨੇ ਕੁ ਦੁੱਧ ਵਾਲੀ ਇਹ ਮੱਝ ਹੈ। ਰੁਕੋ ਜੀ ਇੱਕ ਮਿੰਟ, ਨੇੜੋਂ ਦਿਖਾ ਦਈਏ ਮਾੜਾ ਜਿਹਾ। ਸਿੰਗ ਗੋਲ ਹੈ, ਸੋਹਣਾ ਮਿੱਤਰੋ ਸਿੰਗ ਹੈ ਤੇ ਸੋਹਣਾ ਹੀ ਚੰਗਾ ਥਣ ਹੈ, ਮੁੱਠੀ ਵਾਲਾ ਥਣ ਹੈ। ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਫਿਕਸ ਲੇਵੇ ਦੀ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਆਪਣਾ ਪਿੰਡ ਹੈਗਾ ਸੂਚ, ਨੇੜੇ ਢੱਡੇ ਡਿੱਖ ਸੂਚ, ਹਨਾ?
ਠੀਕ ਹਾਂ ਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਜਿੰਨੇ ਆਪਣੇ ਚੈਨਲ ਨੂੰ ਫੋਲੋ ਕਰਦੇ ਤੇ ਸਾਰੀ ਸੰਗਤ ਨੂੰ।
ਠੀਕ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਇਹ ਮੱਝ ਦੇ ਸੂਏ ਦੀ।
ਹਾਂਜੀ।
ਕਿਹੜਾ ਸੂਆ ਹੋਏ?
ਇਹਦਾ ਚੌਥਾ ਸੂਆ ਜੀ।
ਚੌਥਾ ਸੂਆ ਸੂਈ ਹੈ।
ਹਾਂਜੀ ਹਾਂ, ਸੂਈ ਹੈ ਜੀ।
ਕਦੋਂ ਕਦੀ ਸੂਈ ਹੈ?
ਇਹ ਕੱਲ 12 ਵਜੇ ਸੂਈ ਹੈ ਜੀ।
12 ਵਜੇ।
ਹਾਂ ਹਾਂ।
ਕਿੰਨਾ ਕੁ ਦੁੱਧ ਕੱਢ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਇਹਨੇ ਜੀ 10 ਕਿਲੋ ਹੁਣ ਬੌਲੀ ਹੈ ਜੀ।
ਓਕੇ, ਮਤਲਬ 13 14 ਖੁੱਲਾ ਕੱਢੂਗੀ,
ਹਾਂ, 15 ਆਰਾਮਦਾਰੀ ਨਾਲ ਕੱਢੂ ਜੀ। ਊਂ ਤਾਂ ਸੇਵਾ ਤੇ ਡਿਪੈਂਡ ਆ, ਵੱਧ ਵੀ 14 ਤਾਂ ਆਮ ਸੇਵਾ ਨਾਲ ਕੱਢੀ ਜਾਂਦੀ।
ਆਮ ਸੇਵਾ ਨਾਲ ਕੱਢੂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮਗਰ ਬੱਚਾ ਕੱਟਾ ਕੱਟੀ?
ਮਗਰ ਕੱਟਾ ਜੀ।
ਮਗਰ ਕੱਟਾ ਤੇ
ਹਾਂਜੀ, ਕੱਟਾ ਵੀ ਚੰਗੇ ਸੀ ਬੰਦਾ।
ਓਕੇ, ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ ਜੀ, ਮੁੱਲ ਕੁਛ ਕਰਾਈਏ, ਊਂ ਤਾਂ ਜਿਵੇਂ ਥਣ ਲੇਵਾ ਲੱਗਿਆ ਸਾਰਾ ਦੂੜ ਦੋ ਦੋ ਕਰੀ ਜਾਂਦੇ ਆ, ਪਰ ਦੇਣ ਲੈਣ 1.25 ਹੈ ਜੀ।
ਹਾਂਜੀ ਹਾਂਜੀ, ਦੇਣ ਲੈਣ ਇੱਕ ਬੱਚੇ ਆ।
ਹਾਂਜੀ,
ਦੁੱਧ ਦਾ ਅੰਦਾਜ਼ਾ ਵੀ 14 15 ਕੱਢ ਦੇਣਾ।
ਆਰਾਮਦਾਰੀ ਨਾਲ ਜੀ। 10 ਕਿਲੋ ਬੌਲੀ ਹੈ, ਤੁਸੀਂ ਆਪ ਹਿਸਾਬ ਲਾਓ, ਕੱਲ ਸੂਈ ਹੈ।
ਓਕੇ, ਆ ਦੂਜੀ ਵੀ ਤੋਰ ਕੇ ਲਿਆਓ ਜੀ। ਥਣ ਲੇਵਾ ਫੇਰ ਆਪਾਂ ਤੁਹਾਨੂੰ ਕੈਮਰਾ ਮਿੱਤਰੋ ਨੇੜੇ ਕਰਕੇ ਦਿਖਾਉਣੇ ਆ, ਬਹੁਤ ਹੀ ਸਾਫ਼ ਹੈ ਤੇ ਕੋਈ ਏਖੜ ਨਹੀਂ ਲਾਇਆ।
ਬਾਬਾ ਚੰਗਾ ਥਣ।
ਨਾਰਮਲ ਲੇਵੇ ਤੇ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਸੋਹਣਾ ਹਵਾਨਾ ਹੈ ਤੇ ਮਗਰ ਕੱਟਾ ਤੇ ਕੱਲ ਬਾਈ ਕਹਿੰਦਾ ਵੀ ਸੂਈ ਆ। ਦੂਜੇ ਨੰਬਰ ਤੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ ਵੀ ਮਿੱਤਰੋ ਬਹੁਤ ਸੋਹਣੇ ਥਣ ਲੇਵੇ ਦੀ ਸਾਫ਼। ਉਰੇ ਲਿਆਓ ਜੀ ਇੱਧਰ ਨੂੰ ਮਾੜਾ ਜਿਹਾ।
ਤੇ ਸਿੰਗ ਦੀ ਮਿੱਤਰੋ ਬਣਤਰ ਵੀ ਵਧੀਆ, ਸੋਹਣਾ ਸਿੰਗ ਹੈ।
ਤਸੱਲੀ ਕਰ ਸਕਦਾ ਅਗਲਾ ਕੱਲ ਨੂੰ ਆ।
ਤੇ ਇਹ ਤੋਂ ਬਾਅਦ ਮਿੱਤਰੋ ਮੋੜੂਗੀ ਤੇ ਥਣਲੇ ਵੀ ਦੀ ਪੂਰੀ ਸਾਫ਼ ਹੈ। ਫਿਕਸ ਹਵਾਨੇ ਦੀ ਆ, ਸੋਹਣਾ ਮਿੱਤਰੋ ਥਣ। ਇਹ ਸੂਆ ਇਹਦਾ ਕਿਹੜਾ ਹੋਊਗਾ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਕਿੰਨਾ ਕੁ ਬੋਲਾ ਹੋਊ?
ਇਹਦੇ ਥੱਲੇ ਹੁਣ ਹੈਗਾ ਗਾ 10 ਕਿਲੋ।
10 ਕਿਲੋ ਬੋਲਾ। ਮਗਰ ਬੱਚਾ ਕੀ ਆ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ, 10 ਕਿਲੋ ਬੋਲਾ।
ਹਾਂਜੀ।
ਕੋਈ ਦੋ ਟਾਈਮ ਤਸੱਲੀ ਕਰਨਾ ਚਾਹੁੰਦਾ ਹੋਵੇ?
ਕਰ ਲੈ ਜੀ, ਕਰ ਲੈ, ਜਮਾ ਕਰ ਲੈ ਕੋਈ।
ਓਕੇ।
ਹਾਂ, ਸੁਬਾਹ ਚੋਈਆਂ ਇਹ 6 ਵਜੇ।
ਓਕੇ।
6 ਤੋਂ 6 ਜਦੋਂ ਮਰਜੀ ਅਗਲਾ, ਜਦੋਂ ਸਾਡੇ ਨਾਲ ਸਾਈ ਹੋ ਗਈ, ਹੱਥ ਨੇ 6 ਵਜੇ ਚੋ ਲਏ, ਉਹਨੂੰ ਦੁੱਧ ਨਾ ਮੰਨੇ, ਤੜਕੇ 6 ਵਜੇ ਆ ਕੇ ਚੋ ਲਿਆ।
ਹਾਂਜੀ। ਓਕੇ। ਹਾਂ, ਉਹ ਜਿਹੜਾ ਦੂਜਾ ਦੁੱਧ ਹੋਊਗਾ ਉਹ ਸਹੀ ਮੰਨਿਆ ਜਾਊਗਾ।
ਹਾਂ ਬਾਬਾ, ਡੰਗ ਤੋਂ ਡੰਗ ਦਾ ਮੰਨ।
ਹਾਂ, ਠੀਕ ਆ। ਰੇਟ ਇਹਦਾ ਫਿਰ ਕੀ ਕਰਤਾ ਜੀ?
ਇਹਦਾ ਰੇਟ ਕੋਈ ਸਵਾ ਨਹੀਂ, ਦੂੜ ਨਹੀਂ।
ਹਾਂਜੀ।
ਇਹਦਾ 95,000 ਰੁਪਏ ਰੇਟ।
ਰੇਟ 95 ਆ, ਮਾਨਤਾਨ ਹੋ ਜੂ ਉਹ ਚੋਂ?
ਹਾਂਜੀ, ਕਰ ਦਿਆਂਗੇ ਮਾਨ।
ਥੋੜਾ ਘਣਾ ਮਾਨਤਾਨ ਹੋਊਗਾ।
ਹਾਂ ਹਾਂ, ਕਰਾਂਗੇ, ਕਰ ਦਿਆਂਗੇ, ਕਰ ਦਿਆਂਗੇ।
ਉਹ 1.25, ਇਹਦਾ 95।
ਹਾਂਜੀ ਹਾਂ, ਇਹ 13 ਤੇ 13 ਲੀਟਰ ਦੀ, 12-13 ਲੀਟਰ ਦੀ ਗਾਰੰਟੀ ਨਾ ਦੇਵਾਂਗੇ ਜੇ ਅਗਲੇ ਦੀ ਸੇਵਾ ਹੋਈ। ਨਹੀਂ ਤਾਂ ਸਾਡੇ ਨਾਲ ਸਾਈ ਲਾ ਲੇ, ਜਿੰਨਾ ਕਹਿੰਦੇ ਅਗਲੇ ਨਾਲ ਸਾਨੂੰ ਹੁਣ ਤਾਜ਼ੀਆਂ ਸੂਈਆਂ ਦਿਨ ਤੱਕ ਖਾਣ ਪੀਣ ਲੱਗਦਾ ਜਾਪੇ ਚ ਪਸ਼ੂ ਤੇ ਨਹੀਂ।
ਠੀਕ ਹੈ। ਹਾਂਜੀ। ਹਾਂ, ਅੱਜ ਘੱਟੋ ਘੱਟ ਹਫ਼ਤਾ ਲੱਗ ਜਾਂਦਾ।
ਹਾਂ, ਨਹੀਂ ਮੈਂ ਅਗਲੇ ਨੂੰ ਉਹਨਾਂ ਚਵਾ ਕੇ ਦੇਵਾਂ, ਸਾਈ ਕਰ ਲੈਣ ਸਾਡੇ ਨਾਲ ਜੇ ਕਿਸੇ ਨੂੰ ਅਗਲੇ ਨੂੰ।
ਮੰਨ ਲਓ 12 ਲੀਟਰ ਤਾਂ ਖੁੱਲਾ ਚਾਹੀਦਾ।
ਹਾਂਜੀ, ਖੁੱਲਾ ਦੇਊ ਦੇ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ 98728
98728 04294।
04294। 94।
ਪਿੰਡ ਹੈਗਾ ਇਹ ਸੂਚ।
ਇਹ ਸੂਚ ਆ ਮੇਰਾ ਖੋਖਰ ਆ।
ਓਕੇ, ਤੁਸੀਂ ਪਾਰਟਨਰ ਹੋ?
ਹਾਂਜੀ, ਪਾਰਟਨਰ।
ਧੰਨਵਾਦ।